Naxalin ਕਿਉਂ ਬਣੇ ਤੇ ਉਹਨਾਂ ਦੀਆਂ ਜ਼ਮੀਨਾਂ ਕਿਵੇਂ ਖੋਹੀਆਂ ਗਈਆਂ? ਅੱਜ ਦੀ land pooling ਕੀ ਉਹਨਾਂ ਹਾਲਾਤਾਂ ਨਾਲ ਮਿਲਦੀ ਹੈ ਜਾਂ ਵੱਖਰੀ ਹੈ? ਅੱਜ ਜੇਕਰ ਕਿਸੇ ਦੇ ਹੱਥ 'ਚ ਹਥਿਆਰ ਆ ਗਿਆ ਤਾਂ ਪਹਿਲਾਂ ਪੁੱਛੋ ਕਿਉਂ ਆਇਆ। ਕੋਈ ਵੀ ਇੱਥੇ ਬੰਦੂਕ ਚੁੱਕਣ ਲਈ ਨਹੀਂ ਬਣਿਆ, ਪਰ ਜਦੋਂ ਜ਼ਮੀਨ ਖੋਹੀ ਜਾਂਦੀ ਏ, ਉਦੋਂ ਮਨੁੱਖ ਆਪਣੇ ਹੱਕ ਲਈ ਜੰਗ ਲੜਦਾ ਏ। ਨਕਸਲਵਾਦ ਦੀ ਸ਼ੁਰੂਆਤ 1967 ਵਿੱਚ ਪੱਛਮੀ ਬੰਗਾਲ ਦੇ ਨਕਸਲਬਾੜੀ ਪਿੰਡ ਤੋਂ ਹੋਈ, ਜਿੱਥੇ ਗਰੀਬ ਕਿਸਾਨ ਦੀ ਜ਼ਮੀਨ ਜ਼ਬਰਦਸਤੀ ਖੋਹੀ ਗਈ ਤੇ ਪੁਲਿਸ ਵੱਲੋਂ ਜ਼ੁਲਮ ਹੋਏ ਤੇ ਗਰੀਬਾਂ ਨੇ ਹਥਿਆਰ ਚੁੱਕ ਲਏ ਤੇ ਫਿਰ ਜੰਗ ਸ਼ੁਰੂ ਹੋਈ, ਨਾ ਕਿਸੇ ਧਰਮ ਲਈ, ਨਾ ਕਿਸੇ ਰਾਜਨੀਤੀ ਲਈ, ਸਿਰਫ ਆਪਣੀ ਜ਼ਮੀਨ ਲਈ। ਉਹ ਲੋਕ ਕਿਹਾ ਕਰਦੇ ਸਨ, ਜਦ ਤੱਕ ਹੱਲਾਂ ਵਾਲੇ ਹੱਥਾਂ ਨੂੰ ਹੱਕ ਨਹੀਂ ਮਿਲਦੇ, ਤਦ ਤੱਕ ਇਨਕਲਾਬ ਜਾਰੀ ਰਹੂ। land pooling ਅੱਜ ਦਾ ਮਾਡਰਨ ਰੂਪ ਤਾਂ ਨਹੀਂ ਬਣ ਗਿਆ ਕਿਤੇ? ਹਾਲਾਂਕਿ ਮੇਰੇ ਕੋਲ ਵਾਹੀ ਲਈ ਇੱਕ ਵੀ ਮਰਲਾ ਜ਼ਮੀਨ ਨਹੀਂ, ਪਰ ਹਾਲਾਤਾਂ ਨੂੰ ਦੇਖ ਕੇ ਚਿੰਤਤ ਹਾਂ। ਜੇ ਗੱਲ ਕਰੀਏ land pooling ਨੀਤੀ ਦੀ, ਇੱਕ ਐਸਾ ਕੰਸੈਪਟ ਜਿੱਥੇ ਕਿਸੇ ਦੀ ਜ਼ਮੀਨ ਨੂੰ ਜਬਰਨ ਨਹੀਂ, ਪਰ ਸਹਿਮਤੀ ਨਾਲ ਇਕੱਠਾ ਕੀਤਾ ਜਾਂਦਾ ਹੈ। ਸ਼ਹਿਰ ਬਣਾਉਣ ਲਈ, ਇਨਫਰਾਸਟ੍ਰਕਚਰ ਤਿਆਰ ਕਰਨ ਲਈ ਜਾਂ ਡਿਵੈਲਪਮੈਂਟ ਲਿਆਉਣ ਲਈ। ਸਰਕਾਰ ਕਹਿੰਦੀ, ਤੁਸੀਂ ਸਾਡੀ ਸਕੀਮ ਵਿੱਚ ਜ਼ਮੀਨ ਦਿਓ, ਅਸੀਂ ਤੁਹਾਨੂੰ ਵਧੀਆ ਕੰਪਨਸੇਸ਼ਨ, ਡਿਵੈਲਪਮੈਂਟ ਪਲਾਟ ਤੇ ਇਨਫਰਾਸਟ੍ਰਕਚਰ ਦਿਆਂਗੇ। ਪਰ ਸਵਾਲ ਇਹ ਉੱਠਦਾ ਹੈ ਕਿ ਕਿਸਾਨ ਸੱਚਮੁੱਚ ਮੰਨਦੇ ਆ, ਜ਼ਮੀਨ ਦਿੰਦੇ ਆ ਜਾਂ ਡਰ ਕੇ ਦਿੰਦੇ ਆ? ਕੀ ਇਹ ਵੀ ਕੋਈ ਨਵਾਂ ਰੂਪ ਤਾਂ ਨਹੀਂ ਜ਼ਮੀਨ ਖੋਹਣ ਦਾ? ਨਕਸਲਵਾਦ ਤੇ land pooling ਦੀ ਤੁਲਨਾ ਇਸ ਤਰੀਕੇ ਨਾਲ ਕਰੀਏ ਤੇ ਤਾਂ ਨਕਸਲਵਾਦ ਨੇ ਸਾਲ 1967 ਤੋਂ ਹਥਿਆਰ ਇਸ ਲਈ ਚੁੱਕੇ, ਗੁੱਸਾ ਤੇ ਗੋਲੀ ਚਲਾਈ, ਕਿਉਂਕਿ ਮਕਸਦ ਸੀ ਜ਼ਮੀਨ ਦੀ ਰਾਖੀ ਦਾ। ਤੇ ਹੁਣ ਜੇ ਗੱਲ ਕਰੀਏ land pooling, ਸਾਲ 2000 ਦੇ ਬਾਅਦ ਜ਼ਬਰਦਸਤੀ ਜ਼ਮੀਨ ਲੈਣ ਕਾਰਨ, ਸ਼ੱਕ ਜਾਂ ਸਹਿਮਤੀ ਵਿੱਚ ਜ਼ਮੀਨ ਦੇਣ ਕਾਰਨ। ਕਾਨੂੰਨ ਤੇ ਨੀਤੀ ਤੇਜ਼ ਸੀ ਸਰਕਾਰਾਂ ਦੀ, ਕਿਉਂਕਿ ਸ਼ਹਿਰੀ ਵਿਕਾਸ ਲਈ ਜ਼ਮੀਨ ਐਕਵਾਇਰ ਕਰਨੀ ਜ਼ਰੂਰੀ ਸੀ, ਭਾਵੇਂ ਉਹਦੇ ਲਈ ਜ਼ਮੀਨਦਾਰਾਂ ਦੀ ਅਗਲੀ ਪੀੜ੍ਹੀ ਬੇਰੁਜ਼ਗਾਰ ਮਰੇ, ਕੋਈ ਮਤਲਬ ਨਹੀਂ। ਸਭ ਤੋਂ ਵੱਡੀ ਨਿਆਂ ਦੀ ਗੱਲ ਏ, ਜਦ ਤੱਕ ਕਿਸਾਨ ਦੀ ਜ਼ਮੀਨ ਦੇ ਮੁੱਲ ਉਸ ਦੀ ਮਰਜ਼ੀ ਦੇ ਨਹੀਂ ਮਿਲਦੇ, ਤਦ ਤੱਕ ਨਕਸਲਵਾਦ ਚੁੱਪ ਨਹੀਂ ਹੋਵੇਗਾ, ਚਾਹੇ ਉਸ ਦਾ ਰੂਪ ਅੱਜ ਭਾਵੇਂ ਵੱਖਰਾ ਹੀ ਕਿਉਂ ਨਾ ਹੋਵੇ। ਤਰੱਕੀ ਦੀ ਰਾਹ ਤੇ ਜਾਓ, ਪਰ ਕਿਸੇ ਦੀਆਂ ਜੜ੍ਹਾਂ ਉਖਾੜ ਕੇ ਨਹੀਂ, ਸਹਿਮਤੀ, ਇਨਸਾਫ ਤੇ ਭਰੋਸੇ ਨਾਲ। ਜਦ ਕਿਸੇ ਦੀ ਜ਼ਮੀਨ ਖੋਹੀ ਜਾਂਦੀ ਹੈ ਤਾਂ ਉਹ ਖਾਮੋਸ਼ ਨਹੀਂ ਰਹਿੰਦਾ, ਕਦੇ ਨਕਸਲਵਾਦ ਬਣ ਜਾਂਦਾ, ਕਦੇ ਇਨਕਲਾਬੀ। ਸਾਲ 2067 ਵਿੱਚ ਨਕਸਲਬਾੜੀ ਪਿੰਡ ਦੇ ਕਿਸਾਨਾਂ ਦੀਆਂ ਜ਼ਮੀਨਾਂ ਜਬਰਨ ਖੋਹੀਆਂ ਗਈਆਂ। ਉਹਨਾਂ ਹਥਿਆਰ ਚੁੱਕੇ ਤੇ ਇਨਸਾਫ ਲਈ ਜੰਗ ਲੜੀ। ਤੁਸੀਂ ਵੀ ਚੁੱਕੋ ਕਿ ਗਾਣਿਆਂ 'ਚ ਹੀ ਬੁੜਕਣ ਜੋਗੇ ਹੋ? ਅੱਜ ਵੀ ਨਾ ਕੋਈ ਤਰਸ, ਨਾ ਕੋਈ ਦਿਲਾਸਾ। land pooling ਦੇ ਨਾਂ ਤੇ ਜ਼ਮੀਨਾਂ ਇਕੱਠੀਆਂ ਹੋ ਰਹੀਆਂ ਨੇ, ਕਹਿੰਦੇ ਸਹਿਮਤੀ ਨਾਲ ਏ, ਪਰ ਅੰਦਰੋਂ ਕਿਸਾਨ ਡਰ ਰਹੇ ਨੇ ਕਿ ਇਹ ਨਕਸਲਵਾਦ ਦਾ ਨਵਾਂ ਰੂਪ ਤਾਂ ਨਹੀਂ। ਇਨਸਾਫ ਇਮਾਨਦਾਰੀ, ਤੰਦਰੁਸਤ ਇਰਾਦਿਆਂ ਨਾਲ ਹੁੰਦਾ, ਨਾ ਕਿ ਕਾਗਜ਼ਾਂ ਤੇ ਅੰਗੂਠੇ ਜਾਂ ਹਸਤਾਖਰ।